Australia study visa ਦੀ ਗੱਲ ਤਾਂ ਕਰਾਂਗੇ, ਪਰ regional ਏਰੀਆਜ਼ ਬਾਰੇ ਖਾਸ ਤੌਰ ਤੇ ਗੱਲ ਕਰਨੀ ਹੈ। ਸਟੂਡੈਂਟਸ ਦੇ ਕੁਝ ਸਵਾਲ ਸਾਡੇ ਕੋਲ ਇਸ ਤਰ੍ਹਾਂ ਦੇ ਸੀ ਕਿ ਅਸੀਂ ਅਗਰ regional area ਪਹੁੰਚਾਂਗੇ ਤਾਂ ਕੀ ਸਾਡੀ ਫੀਸ ਘਟ ਜਾਏਗੀ, ਕੀ ਸਾਨੂੰ ਕੋਈ ਅੱਗੋਂ ਕੰਮ ਦੇ ਵਿੱਚ ਥੋੜਾ ਸੌਖਾ ਰਹੇਗਾ ਜਾਂ ਕਿਸ ਤਰੀਕੇ ਨਾਲ ਸਾਨੂੰ ਬੈਨੀਫੀਸ਼ੀਅਲ ਹੋ ਸਕਦਾ ਹੈ, ਸਾਨੂੰ ਕਿਸ ਤਰ੍ਹਾਂ ਦੇ ਫਿਰ college university ਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ। ਸਵਾਲ ਹੋਣੇ ਲਾਜ਼ਮੀ ਨੇ, ਹੋਣੇ ਵੀ ਚਾਹੀਦੇ ਨੇ। ਅਗਰ ਤੁਸੀਂ ਕਿਤੇ ਜਾਣਾ ਚਾਹੁੰਦੇ ਹੋ, ਤੁਹਾਡੀ ਮੰਜ਼ਿਲ ਹੈ ਕੋਈ, ਤੇ ਤੁਹਾਡੀ ਮੰਜ਼ਿਲ ਤੱਕ ਨਜ਼ਦੀਕ ਪਹੁੰਚਾਉਣ ਦੇ ਲਈ ਔਰ ਸਹੀ ਰਸਤਾ ਦਿਖਾਉਣ ਦੇ ਲਈ ਅੱਜ ਦੀ ਵੀਡੀਓ ਹੈ ਕਿ Australia ਜਾਣਾ ਹੈ, Australia Study visa ਤੇ ਜਾਣਾ ਹੈ, ਤਾਂ regional area ਅਗਰ ਤੁਸੀਂ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਕੀ ਕੀ ਫਾਇਦੇ ਮਿਲ ਸਕਦੇ ਨੇ, ਕਿਹੜੀਆਂ ਗੱਲਾਂ ਦਾ ਧਿਆਨ ਤੁਹਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਕੰਪਲੀਟ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, regional area choose ਕਰਨਾ Australia Study visa ਲਈ ਕਿੰਨਾ ਕੁ ਸਹੀ ਡਿਸੀਜਨ ਮੰਨ ਸਕਦੇ ਹਾਂ ਸਟੂਡੈਂਟਸ ਲਈ ਔਰ ਕਿਹੜੀ ਕਿਹੜੀ ਗੱਲਾਂ ਤੇ ਇਸ ਦਾ ਫਰਕ ਜਾਂ ਕਹੀਏ ਬੈਨੀਫਿਟਸ ਮਿਲ ਸਕਦੇ ਨੇ ਸਟੂਡੈਂਟਸ ਨੂੰ?
ਹਰਜੋਤ, ਮੈਂ ਜਿਹੜੀ ਵੀ ਗੱਲ ਇੱਥੇ ਆ ਕੇ ਕਰਦੀ ਹਾਂ ਨਾ, ਸਾਡੀ ਹਾਈ ਕਮਿਸ਼ਨਸ ਨਾਲ ਮੀਟਿੰਗ ਹੁੰਦੀ ਹੈ ਜਾਂ ਫਿਰ ਗਵਰਨਮੈਂਟ ਦੇ ਬੰਦੇ ਨੁਮਾਇੰਦੇ ਆਪ ਆਉਂਦੇ ਆ, ਉਹ ਸਾਨੂੰ ਇਨਫੋਰਮੇਸ਼ਨ ਦਿੰਦੇ ਆ। ਉਹ 1 ਟੂ 1 ਇਨਫੋਰਮੇਸ਼ਨ ਸਟੂਡੈਂਟ ਨਾਲ ਅਸੀਂ ਸਾਂਝੀ ਕਰਦੇ ਹਾਂ। ਹੁਣ ਮੰਡੇ ਨੂੰ ਸਟੱਡੀ ਐਡੀਲੇਡ ਦੀ ਵਰਕਸ਼ਾਪ ਹੋਈ ਸੀਗੀ। ਸਟੱਡੀ ਐਡੀਲੇਡ ਦੇ ਗਵਰਨਮੈਂਟ ਦੇ ਬੰਦੇ ਆਪ ਆਏ ਸੀਗੇ ਔਰ ਉਹ ਵੀ regional area, ਸਾਊਥ Australia, ਜਿੱਦਾਂ ਵੈਸਟਰਨ Australia, ਸਾਊਥ Australia, ਅਲੱਗ-ਅਲੱਗ ਏਰੀਆਜ਼ ਹੈ। ਜਿਹੜੇ ਇੱਧਰ ਜਾਣ ਦੇ ਬੈਨੀਫਿਟ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਹਰ ਚੀਜ਼ 'ਚ ਜਿਹੜਾ ਸਟੂਡੈਂਟ ਨੂੰ ਉਹ ਕਹਿ ਰਹੇ ਕਿ ਆਓ ਔਰ ਇੱਥੇ ਆ ਕੇ ਬੈਨੀਫਿਟਸ ਉਠਾਓ ਤੁਸੀਂ। ਦੇਖੋ, ਜਿਹੜਾ GTE ਵੀ ਰਹੇਗਾ ਔਰ ਸਟੂਡੈਂਟ ਦਾ ਪ੍ਰੋਫਾਈਲ ਤੇ ਸੇਮ ਹੀ ਰਹੇਗਾ, ਉਹਦੇ ਵਿੱਚ ਕੋਈ ਚੇਂਜ ਨਹੀਂ ਹੋਣਾ। ਫਰਕ ਕਿੱਥੇ ਪੈਂਦਾ ਹੈ ਕਿ ਸਟੂਡੈਂਟ ਨੂੰ ਕਾਸਟ ਆਫ ਲਿਵਿੰਗ ਘੱਟ ਹੋ ਰਹੀ ਹੈ, ਉਹਨੂੰ ਪੋਸਟ ਸਟੱਡੀ ਵਰਕ ਪਰਮਿਟ ਜ਼ਿਆਦਾ ਮਿਲ ਰਿਹਾ ਹੈ, ਜੌਬ ਓਪਰਚੁਨਿਟੀਜ਼ ਜ਼ਿਆਦਾ ਮਿਲ ਰਹੀਆਂ ਉਹਨੂੰ, ਮਤਲਬ ਕਿੰਨੇ ਹੀ ਕਿਸਮ ਦੇ ਬੈਨੀਫਿਟ ਹੈ। ਸਭ ਤੋਂ ਪਹਿਲੇ ਗੱਲ ਕਰ ਲੈਂਦੇ ਹਾਂ ਆਪਾਂ ਕਿ ਸਟੂਡੈਂਟ ਸਾਊਥ Australia ਗਿਆ ਜਾਂ ਵੈਸਟਰਨ Australia ਗਿਆ, ਜਿੱਧਰ ਵੀ ਗਿਆ, ਕਿਉਂਕਿ ਸਿਟੀ area ਦੇ ਵਿੱਚ ਹਮੇਸ਼ਾ ਰਸ਼ ਹੋਏਗਾ। ਉਸ ਰਾਹ ਭੀੜ ਭਾੜ 'ਚ ਕਈ ਵਾਰੀ ਬੱਚਾ ਗੁਆਚ ਜਾਂਦਾ। ਇੱਕ ਸਮਝੋ ਛੋਟੇ ਸ਼ਹਿਰ ਤੋਂ ਬੱਚਾ ਗਿਆ ਔਰ ਜਾ ਕੇ ਉਹ ਇੱਕਦਮ ਤੋਂ ਬੰਬੇ ਜੈਸੀ ਜਗ੍ਹਾ ਪਹੁੰਚ ਕੇ ਇੱਕਦਮ ਆਪਣੇ ਆਪ ਨੂੰ ਗਵਾ ਜਾਂਦਾ, ਜਿੱਥੇ ਕਿਸੇ ਨੂੰ ਉਹ ਜਾਣਦਾ ਨਹੀਂ ਹੈ। ਕਾਸਟ ਆਫ ਲਿਵਿੰਗ ਇੰਨੀ ਜ਼ਿਆਦਾ ਹੈ, ਸਿਰ ਤੇ ਫੀਸ ਤੇ ਜਾਣੀ ਜਾਣੀ, ਕਾਸਟ ਆਫ ਲਿਵਿੰਗ ਹੀ ਬਹੁਤ ਜ਼ਿਆਦਾ ਹੈ ਔਰ ਉਹਨੂੰ ਸਮਝ ਨਹੀਂ ਆਉਂਦਾ ਕਿ ਘਰ ਵਾਲਿਆਂ ਤੇ ਕਿੰਨਾ ਪ੍ਰੈਸ਼ਰ ਪਾਏ। ਜੇ ਉਹੀ ਇੱਕ ਕੰਫਰਟੇਬਲ area 'ਚ ਜਾਂਦਾ ਹੈ, ਜਿੱਥੇ ਕਾਸਟ ਆਫ ਲਿਵਿੰਗ ਅੱਧੀ ਹੈ, ਲੋਕ ਸਾਰੇ ਲੱਗਦਾ ਕਿ ਜਾਣ ਪਛਾਣ ਦੇ, ਕਿਉਂਕਿ ਛੋਟਾ area, area ਇੱਦਾਂ ਛੋਟਾ ਨਹੀਂ ਹੈ। ਦੇਖੋ, ਜੇ ਸਾਊਥ Australia ਦੀ ਐਡੀਲੇਡ ਦੀ ਗੱਲ ਕਰੀਏ, ਚੰਡੀਗੜ੍ਹ ਤੋਂ ਬੜਾ ਹੈ। ਠੀਕ ਹੈ, ਪਰ ਲੋਕ ਉੱਥੇ ਜ਼ਿਆਦਾ ਮਿਲਣਸਾਰ ਹੈ। ਉੱਥੇ ਇੰਨੀ ਭੀੜ ਨਹੀਂ ਹੈ ਕਿ ਤੁਸੀਂ ਇੱਕ ਦੂਜੇ ਨੂੰ ਇੰਟਰੋਡਿਊਸ ਨਾ ਕਰ ਸਕੋ, ਤੁਸੀਂ ਕਿਸੇ ਨੂੰ ਜਾਣਦੇ ਨਾ ਹੋ।
ਉੱਥੇ ਜਾਣ ਦੇ ਬਾਅਦ ਸਟੂਡੈਂਟ ਅਕਮੋਡੇਸ਼ਨ ਜਦ ਲੈਂਦਾ ਕਿ ਇਹ ਨਹੀਂ 8-8, 10-10 ਬੱਚੇ ਇੱਕ ਕਮਰੇ 'ਚ ਰਹਿ ਰਹੇ, ਕਿਉਂਕਿ ਉਹੀ ਅਕਮੋਡੇਸ਼ਨ ਉਹ ਜੇ ਇੱਕ ਬੱਚੇ ਨਾਲ ਵੀ ਸਾਂਝੀ ਕਰ ਲਏਗਾ, ਉਹਨੂੰ 6-700 ਡਾਲਰ ਤੋਂ ਜ਼ਿਆਦਾ ਸਾਰਾ ਟੋਟਲ ਮਿਲਾ ਕੇ ਖਰਚਾ ਨਹੀਂ ਪੈਣਾ, ਜਿਹੜਾ ਕਿ ਇੱਕ ਬਹੁਤ ਕੰਫਰਟੇਬਲ ਖਰਚਾ ਹੈ। 6-700 ਡਾਲਰ ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ ਜੇ ਬਾਹਰ ਜਾਣਾ ਆਪਾਂ। ਔਰ ਉਹਦੇ ਬਾਅਦ ਜਿਹੜਾ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਹੈ, ਜਿਹੜਾ ਤੁਹਾਨੂੰ Melbourne, Sydny, ਬ੍ਰਿਸਬੇਨ 2 ਸਾਲ ਦਾ ਮਿਲ ਰਿਹਾ, ਇੱਥੇ ਤੁਹਾਨੂੰ 3 ਇਅਰਸ ਦਾ ਮਿਲੇਗਾ। ਉਹ ਵੀ ਇੱਕ ਜਿਹੜਾ ਪਲੱਸ ਪੁਆਇੰਟ ਹੈ। ਯੂਨੀਵਰਸਿਟੀਆਂ ਆਪ ਦੇ ਤੌਰ ਤੇ ਜੌਬ ਫੇਅਰ ਕਰਦੀਆਂ। ਜੌਬ ਫੇਅਰ ਦਾ ਮਤਲਬ ਕੀ ਹੈ ਕਿ ਤੁਹਾਨੂੰ ਜਿਹੜਾ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕੋਈ ਕੰਪਨੀ ਦੇ ਵਿੱਚ ਪਲੇਸਮੈਂਟ ਮਿਲ ਜਾਏ, ਉਹ university ਦੀ ਕੋਸ਼ਿਸ਼ ਹੈ। ਇੱਕ ਇਹੋ ਜਿਹੀ ਸਟੇਟ ਜਿੱਥੇ 500 ਇਵੈਂਟ ਸਾਲ ਦੇ ਹੁੰਦੇ ਆ, ਜਿਹੜੇ ਬਜ਼ੁਰਗਾਂ ਵਾਸਤੇ ਵੀ ਹੈ, ਜਿਹੜੇ ਬੱਚਿਆਂ ਵਾਸਤੇ ਵੀ ਹੈ ਔਰ ਜਿਹੜੇ ਸਟੂਡੈਂਟ ਗਏ ਉਹਨਾਂ ਦੇ ਵਾਸਤੇ ਵੀ। ਇਵੈਂਟ ਦਾ ਮਤਲਬ ਕੀ ਹੈ ਕਿ ਤੁਸੀਂ ਫੈਸਟੀਵਲਸ ਵੀ ਹੈ ਉੱਥੇ, ਡਾਂਸ ਹੈ ਉੱਥੇ, ਮਤਲਬ ਹਰ ਕਿਸਮ ਦੇ ਇਵੈਂਟਸ ਹੈ। ਤੇ ਮਤਲਬ ਇੱਕ ਇਵੈਂਟ ਡੇਲੀ ਦਾ ਕਰਦੇ ਆ ਤਾਂ 365 ਹੁੰਦੇ, ਇੱਥੇ 500 ਹੈ। ਤਾਂ ਮਤਲਬ ਹਰ 2 ਦਿਨ 'ਚ ਦੋ ਇਵੈਂਟ, ਮਤਲਬ ਹਰ 2 ਦਿਨ ਦੇ ਬਾਅਦ ਸਮਝ ਲਓ ਕਿ ਦੋ ਇਵੈਂਟ ਹੋ ਰਹੇ ਆ। ਤੇ ਇਦਾਂ ਦਾ ਉਹ ਸ਼ਹਿਰ ਹੈ। ਉਹਦੇ ਬਾਅਦ ਸਟੱਡੀ ਐਡੀਲੇਡ ਕਰਕੇ ਜਿਹੜੀ ਗਵਰਨਮੈਂਟ ਦਾ ਅਦਾਰਾ ਹੈ, ਉਹ ਜੌਬ ਫੇਅਰ ਲਗਵਾਉਂਦੇ ਆ। ਇੱਕ university ਹੋ ਗਈ, ਇੱਕ ਗਵਰਨਮੈਂਟ ਦੀ ਆਪਣੀ ਜਿਹੜੀ ਹੈ ਨੁਮਾਇੰਦਗੀ ਜਿਹੜੀ ਹੈ, ਗਵਰਨਮੈਂਟ ਦੇ ਬੰਦੇ ਹੈ, ਉਹ ਜਿਹੜਾ ਇਹਨਾਂ ਨੂੰ ਜੌਬ ਫੇਅਰ ਦੇ ਵਿੱਚ ਲੈ ਕੇ ਜਾਂਦੇ ਸਟੂਡੈਂਟਸ ਨੂੰ। ਸਭ ਤੋਂ ਪਹਿਲਾਂ ਜਦ ਬੱਚਾ ਪਹੁੰਚਿਆ ਉੱਥੇ, ਤੇ ਉੱਥੇ ਡੈਸਕ ਮਿਲੇਗਾ ਸਟੱਡੀ ਐਡੀਲੇਡ ਦਾ। ਏਅਰਪੋਰਟ ਤੇ ਉਤਰਦੇ ਆ, ਉਹਨੂੰ ਉਹ ਕਿਟ ਵੀ ਦੇਣਗੇ, ਉਹਨੂੰ ਉੱਥੇ ਦੀ ਲੋਕਲ ਇਨਫੋਰਮੇਸ਼ਨ ਦੇਣਗੇ, ਕੋਈ ਸਿਮ ਦੇਣਗੇ, ਕੋਈ ਕੁਛ ਦੇਣਗੇ ਕਿ ਲੋਕਲ ਜੋ ਬੱਚੇ ਨੂੰ ਇਨਫੋਰਮੇਸ਼ਨ ਚਾਹੀਦੀ ਉਹ ਸਾਰੀ ਮਿਲੇਗੀ। ਉਹਦੇ ਬਾਅਦ ਇਹਨਾਂ ਨੇ ਜੌਬ ਫੇਅਰਸ ਲਗਵਾਉਣੇ ਆ ਔਰ ਇਹ ਕੋਸ਼ਿਸ਼ ਕਰਦੇ ਆ ਇਹਨਾਂ ਦੇ ਕੋਲ ਵੀ ਬੱਚਾ ਅਪਲਾਈ ਕਰ ਸਕਦਾ, ਇਹਨਾਂ ਦੇ ਕੋਲ ਆਪਦੇ ਕੋਲ ਵੀ ਬੜੀ ਵੈਕੈਂਸੀਜ਼ ਹੁੰਦੀਆਂ। ਸੈਕੰਡ ਜਿਹੜਾ ਹੈ, ਵੋਲੰਟਰੀ ਜੌਬਸ ਹੁੰਦੀ ਹੈ। ਵੋਲੰਟਰੀ ਜੌਬਸ ਕੀ ਹੁੰਦੀ ਕਿ ਜਿਹਦੇ ਵਿੱਚ ਤੁਸੀਂ ਆਪ ਆਪਣੀ ਮਰਜ਼ੀ ਨਾਲ ਜਾ ਰਹੇ ਹੋ। ਹੁਣ ਵੋਲੰਟਰੀ ਜੌਬਸ ਵੀ ਉਹ ਪੇਡ ਹੈ, ਉਹ ਵੀ ਇਹਨਾਂ ਦੇ ਕੋਲ ਆਪ ਦੇ ਪੋਰਟਲ ਤੇ, ਮੀਨਸ ਆਪ ਦੇ ਕੋਲ ਵੀ ਹੈ ਔਰ ਇਹਨਾਂ ਦੇ ਕੋਲ ਨਹੀਂ ਵੈਕੈਂਸੀ ਹੈ ਤੇ ਬਾਹਰ ਵੀ ਹੈ। ਲੇਕਿਨ ਸਟੂਡੈਂਟਸ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੁੰਦਾ, ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਅਸੀਂ ਕਰਨਾ ਕਿਵੇਂ ਹੈ। ਫਿਰ ਤੁਸੀਂ ਉਹਨਾਂ ਦੇ ਪੋਰਟਲ ਤੇ ਜਾ ਕੇ ਜਾਂ ਉਹਨਾਂ ਦੇ ਨਾਲ ਕੰਟੈਕਟ ਕਰਕੇ ਰਿਜ਼ਿਊਮ ਕਿੱਦਾਂ ਬਣਾਉਣਾ ਹੈ, ਉਹਦੀ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ, ਜਿਹਨੂੰ ਆਪਣਾ ਸਿੰਪਲ ਜਿਹੀ ਭਾਸ਼ਾ ਦੇ ਵਿੱਚ ਜਿਹੜੇ ਆਪਣੇ ਰੂਰਲ area ਦੇ ਬੱਚੇ ਜਿਹਨੂੰ ਬਾਇਓਡਾਟਾ ਕਹਿੰਦੇ, ਬਾਇਓਡਾਟਾ ਨਹੀਂ ਹੁੰਦਾ, ਰਿਜ਼ਿਊਮ ਹੁੰਦਾ, ਜਿਹੜਾ ਆਪਣਾ ਪ੍ਰੋਫਾਈਲ ਮੇਕਿੰਗ ਹੈ ਜਾਂ ਕਿਸੇ ਕੰਪਨੀ ਨੂੰ ਰਿਪਰੈਜ਼ੈਂਟ ਕਰਨਾ ਹੈ ਕਿ ਸਾਡੇ 'ਚ ਕੀ ਸਕਿੱਲ ਹੈ, ਅਸੀਂ ਤੁਹਾਨੂੰ ਕੀ ਦੇ ਸਕਦੇ ਹਾਂ।
ਕਿਉਂਕਿ ਜੌਬ ਕਈ ਵਾਰੀ ਬੱਚੇ ਕਹਿ ਦਿੰਦੇ ਜੌਬ ਸਾਡੇ ਮੁਤਾਬਿਕ ਨਹੀਂ ਮਿਲੀ। ਹੋ ਸਕਦਾ ਹੈ ਬੱਚਾ ਇੰਜੀਨੀਅਰਿੰਗ ਦਾ ਹੋਵੇ, ਉਹਨੂੰ ਇੰਨਾ ਕੁਝ ਪਤਾ ਹੀ ਨਾ ਹੋਵੇ, ਜਾ ਕੇ ਉਹਨੇ ਕਿਸੇ ਹੋਟਲ 'ਚ ਜੌਬ ਕਰ ਲਈ। ਇਹ ਬਹੁਤ ਸਾਰੇ ਸਾਡੇ ਕੋਲ ਕੇਸਿਸ ਆਏ ਆ। ਫਿਰ ਜਦ ਪਤਾ ਚੱਲਿਆ ਡਿਪਾਰਟਮੈਂਟਸ ਨੂੰ, ਉਹਨੂੰ ਸਹੀ ਜੌਬ ਦਿਲਾਈ ਗਈ ਬੱਚੇ ਨੂੰ। ਉਹਦੇ ਬਾਅਦ ਇਹ ਲੈ ਕੇ ਜਾਂਦੇ ਆ ਬਾਹਰ, ਜਿਹੜੇ ਟੂਰਸ ਹੁੰਦੇ ਆ ਨਾ, ਉਹ ਟੂਰਸ ਆਰਗੇਨਾਈਜ਼ ਕਰਦੇ ਆ, ਜਿਹਦੇ ਵਿੱਚ ਇੰਡਸਟਰੀਜ਼ ਹੁੰਦੀਆਂ ਬਾਹਰ, ਉਹ ਬੱਚਿਆਂ ਨਾਲ 1 ਟੂ 1 ਕੰਟੈਕਟ ਕਰਦੀਆਂ, ਉੱਥੇ ਵੀ ਸਟੂਡੈਂਟਸ ਨੂੰ ਜੌਬ ਮਿਲ ਜਾਂਦੀ ਹੈ। ਮਤਲਬ ਪੂਰਾ ਤੁਸੀਂ ਇਹ ਦੇਖੋ ਪ੍ਰੋਫਾਈਲ ਦੇ ਉੱਪਰ ਕਿੱਦਾਂ ਕੰਮ ਕਰ ਰਹੇ ਆ ਕਿ ਇੱਥੋਂ ਬੱਚਾ ਗਿਆ, ਉਹਨੂੰ ਰਿਸੀਵ ਵੀ ਕੀਤਾ, ਉਹ ਪੜ੍ਹ ਵੀ ਰਿਹਾ, ਪੜ੍ਹਨ ਦੇ ਬਾਅਦ ਫਿਰ ਉਹ ਜੌਬ ਫੇਅਰਸ ਦੇ ਵਿੱਚ university ਵੀ ਲੈ ਕੇ ਜਾ ਰਹੀ ਹੈ, ਗਵਰਨਮੈਂਟ ਵੀ ਦੇ ਰਹੀ ਹੈ। ਸੈਕਿੰਡ, ਇਹਨਾਂ ਦੀ ਜਿਹੜੀ ਹੈ PR ਦੇ ਬਹੁਤ ਸਟਰੋਂਗ ਜਿਹੜੀ ਹੈ ਪੁਆਇੰਟਸ ਬਣਦੇ ਆ ਸਾਊਥ Australia ਦੇ, ਵੈਸਟਰਨ Australia ਦੇ। ਇਹਨਾਂ ਦੇ ਜਿਹੜੇ ਹੈ ਇੰਨਾ ਸਟਰੋਂਗ ਪੁਆਇੰਟ ਬਣਦਾ ਹੈ ਕਿ ਬੱਚਾ ਪੜ੍ਹ ਕੇ ਨਿਕਲਿਆ 2 ਇਅਰਸ, ਉਹ ਆਲਮੋਸਟ ਜਿਹੜਾ ਹੈ PR ਵਾਸਤੇ ਐਲੀਜੀਬਲ ਹੁੰਦਾ, ਕਿਉਂਕਿ ਉਹਦੇ ਜਿਹੜੇ ਪੁਆਇੰਟ ਬਣ ਜਾਂਦੇ ਆ ਉੱਥੇ ਸਾਊਥ Australia ਪੜ੍ਹਨ ਦੇ। ਉਹ ਪੁਆਇੰਟ ਦੇ ਬਾਅਦ ਜਿਹੜਾ ਉੱਥੇ ਕੰਮ ਕਰ ਲਿਆ, ਸਟੇਟ ਨੋਮੀਨੇਸ਼ਨ ਪ੍ਰੋਗਰਾਮ ਹੁੰਦੇ, ਸਟੇਟ ਇਹਨਾਂ ਨੂੰ ਸਪਾਂਸਰ ਕਰ ਰਹੀ ਹੈ, ਉਹ ਪੁਆਇੰਟ ਐਕਸਟਰਾ ਮਿਲਦੇ ਆ।
ਓਕੇ।
ਜਿਹੜੇ ਪੜ੍ਹਨ ਦੇ ਪੁਆਇੰਟ ਐਕਸਟਰਾ ਮਿਲ ਗਏ, ਜਿਹੜੀ ਸਟੇਟ ਨੋਮੀਨੇਸ਼ਨ ਹੈ, ਜਿਹੜਾ ਮਤਲਬ ਤੁਸੀਂ ਪੜ੍ਹਾਈ ਕੀਤੀ ਹੈ, ਉਹਦੇ ਰਿਲੇਟਡ ਉੱਥੇ ਕੋਈ ਜੌਬ ਹੈ, ਸਟੇਟ ਨੇ ਸਪਾਂਸਰ ਕੀਤਾ, ਐਕਸਟਰਾ ਪੁਆਇੰਟ ਉਹ ਮਿਲ ਜਾਣਗੇ।
ਹੂੰ ਹੂੰ ਹੂੰ
ਜਿਹੜਾ ਬੱਚਾ ਇਹੋ ਜਿਹੀ ਸਟੇਟ 'ਚ ਪੜ੍ਹ ਗਿਆ, ਉਹ 101%, ਉਹਨੂੰ ਕੋਈ ਇਹ ਨਹੀਂ ਕਿ ਕਿਸੇ ਵਕੀਲਾਂ ਨੂੰ ਲੱਖਾਂ ਡਾਲਰ ਦੇਣੇ ਆ, ਹਜ਼ਾਰਾਂ ਡਾਲਰ ਦੇਣੇ ਆ, ਇੱਥੇ ਬੱਚਾ ਆਪ ਹੀ ਐਲੀਜੀਬਲ ਹੋ ਜਾਏਗਾ। ਇਸ ਕਰਕੇ ਮੇਰੀ ਰਿਕੁਐਸਟ ਹੈ ਬੱਚਿਆਂ ਨੂੰ ਕਿ ਤੁਸੀਂ ਜਾਣਾ ਚਾਹੁੰਦੇ ਹੋ Australia, ਪਰ Australia ਬਹੁਤ ਬੜਾ ਹੈ, ਹੈ ਨਾ?
ਹੂੰ
ਜਿਹੜਾ ਲੈਂਡ area ਸਾਡੇ ਇੰਡੀਆ ਤੋਂ 3 ਟਾਈਮਸ ਜ਼ਿਆਦਾ ਹੈ, ਪਾਪੂਲੇਸ਼ਨ ਪੰਜਾਬ ਜਿੰਨੀ ਹੈ।
ਹੂੰ
ਤੇ ਤੁਸੀਂ ਪੂਰੀ ਰਿਸਰਚ ਕਰਕੇ ਜਾਓ, ਇੱਕ ਮਾਹਿਰ ਸਲਾਹਕਾਰ ਦੇ ਨਾਲ ਜੇ ਤੁਸੀਂ ਕਰਦੇ ਹੋ ਨਾ, ਤਾਂ ਤੁਹਾਡਾ ਕੈਰੀਅਰ ਬਣ ਜਾਂਦਾ ਹੈ।
ਬਿਲਕੁਲ। ਹੂੰ
ਅਸੀਂ ਇਹ ਦੇਖਿਆ, ਮੈਂ ਜਦ Australia ਜਾਂਦੀ ਹਾਂ, ਮੈਂ permanent ਰੈਜ਼ੀਡੈਂਟ ਹਾਂ Australia ਦੀ, ਜੇ ਬੱਚਿਆਂ ਨਾਲ ਇੰਟਰੈਕਸ਼ਨ ਕਰਦੀ ਹਾਂ ਤੇ 100 100 ਡਾਲਰ, 200-200 ਡਾਲਰ ਕਰਕੇ ਉਹਨਾਂ ਨੂੰ ਕੰਸਲਟੈਂਸੀ ਦੇ ਕੇ, ਇੱਕ ਸਟੂਡੈਂਟ ਕਹਿ ਰਿਹਾ ਸੀ ਮੇਰਾ 10-15 ਹਜ਼ਾਰ ਡਾਲਰ ਖਰਾਬ ਹੋ ਗਿਆ।
ਜੀ। ਹੂੰ
ਆਪਦੇ ਲਾਲਚ ਦੇ ਵਿੱਚ ਉਹਨਾਂ ਨੇ ਛੋਟੇ ਛੋਟੇ college 'ਚ ਬੱਚਿਆਂ ਨੂੰ ਬਾਰ-ਬਾਰ ਐਡਮਿਸ਼ਨ ਕਰਾਉਣਾ ਹੈ। ਜਿਹੜਾ ਸਟੂਡੈਂਟ ਕੋਈ ਵੀ ਉੱਥੇ ਪਹੁੰਚਿਆ, ਉਹ ਮੇਰੇ ਨਾਲ ਜਿਹੜਾ ਨੰਬਰ ਚੱਲ ਰਿਹਾ ਸਕਰੀਨ ਤੇ ਕੰਟੈਕਟ ਕਰੇ। ਆਨਸ਼ੋਰ ਵੀ ਅਸੀਂ ਪੂਰੇ Australia 'ਚ ਸਰਵਿਸਿਜ਼ ਦੇ ਰਹੇ ਹਾਂ, ਕਿਸੇ ਬੱਚੇ ਨੂੰ ਅਸੀਂ ਗੁੰਮਰਾਹ ਨਹੀਂ ਹੋਣ ਦੇਵਾਂਗੇ, ਇਹ ਮੇਰਾ ਵਾਅਦਾ ਹੈ।
ਬਿਲਕੁਲ, ਕਿਉਂਕਿ ਦੇਖੋ ਮੈਮ ਦੇ ਜ਼ਰੀਏ ਕਈ ਬੱਚੇ ਜੋ ਹੈ ਰਾਈਟ ਗਾਈਡੈਂਸ ਦੇ ਨਾਲ ਆਪਣੀ ਮੰਜ਼ਿਲ ਤੱਕ ਪਹੁੰਚੇ, ਅੱਜ ਉਹ ਬਹੁਤ ਵਧੀਆ ਆਪਣੀ ਲਾਈਫ ਦੇ ਵਿੱਚ ਸੈਟਲ ਨੇ। ਸੋ ਅਗਰ ਤੁਸੀਂ ਵੀ ਉਹਨਾਂ ਵਿੱਚ ਹੋਣਾ ਚਾਹੁੰਦੇ ਹੋ, Australia ਹੀ ਜਾਣਾ ਹੈ, ਤਾਂ ਜਿਵੇਂ ਕਿ ਮੈਮ ਨੇ regional ਏਰੀਆਜ਼ ਬਾਰੇ ਕਿੰਨੇ ਫਾਇਦੇ ਦੇਖੋ ਦੱਸੇ ਨੇ, ਜੌਬਸ ਨੂੰ ਲੈ ਕੇ ਕਿੰਨੀ ਸਿਕਿਉਰਿਟੀ ਗੱਲਾਂ ਸੁਣ ਕੇ ਵੀ ਫੀਲ ਹੋ ਰਹੀ ਹੈ। ਤਾਂ ਤੁਸੀਂ ਜਦੋਂ ਮੈਮ ਨੂੰ ਮਿਲੋਗੇ, ਆਪਣੇ documents ਦਿਖਾਓਗੇ, ਤੁਹਾਨੂੰ ਅਜਿਹੀਆਂ ਆਪਸ਼ਨ ਦਿੱਤੀਆਂ ਜਾਣਗੀਆਂ ਜਿੱਥੇ ਤੁਸੀਂ ਪੜ੍ਹਾਈ ਕਰੋ, ਨਾਲ ਦੀ ਨਾਲ ਤੁਹਾਡੀ ਜੌਬ ਵੀ ਸਿਕਿਉਰ ਹੁੰਦੀ ਹੈ। ਤਾਂ ਇਹੀ ਹਰ ਸਟੂਡੈਂਟ ਚਾਹੁੰਦਾ ਹੈ, ਇਹੀ ਸਟੂਡੈਂਟ ਦੇ ਪੇਰੈਂਟਸ ਚਾਹੁੰਦੇ ਨੇ। ਸੋ ਰਾਈਟ ਗਾਈਡੈਂਸ ਦੇ ਨਾਲ ਅੱਗੇ ਵਧਣਾ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਦੇ ਸਮੇਂ ਦੇ ਵਿੱਚ ਗੁੰਮਰਾਹ ਕਰਨ ਵਾਲੇ ਬਹੁਤ ਮਿਲ ਜਾਂਦੇ ਨੇ, ਪਰ ਸਿਆਣੀ ਸਲਾਹ ਦੇ ਲਈ ਜੋ ਹੈ ਤੁਸੀਂ ਇਹ ਵੀਡੀਓ ਅਗਰ ਦੇਖ ਰਹੇ ਹੋ ਨਾ ਔਰ ਜਾਣਾ ਵੀ ਤੁਸੀਂ Australia, ਤਾਂ ਹੁਣੇ ਤੁਸੀਂ ਕਾਲ ਕਰਕੇ ਪੂਰੀ ਇਨਫੋਰਮੇਸ਼ਨ ਲਓ ਜਾਂ ਫਿਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦਾ ਆਫਿਸ ਜ਼ਰੂਰ ਵਿਜ਼ਿਟ ਕਰੋ, ਆਪਣੇ documents ਜ਼ਰੂਰ ਲੈ ਕੇ ਜਾਓ। documents ਦੀ ਹੀ ਅਸੈਸਮੈਂਟ ਹੋਣੀ ਹੈ ਤੇ ਉਸ ਦੇ ਅਕੋਰਡਿੰਗਲੀ ਜੋ ਹੈ ਤੁਹਾਨੂੰ ਅੱਗੇ ਦਾ ਰਾਹ ਦਿਖਾਇਆ ਜਾ ਸਕਦਾ ਹੈ। ਬਹੁਤ ਬਹੁਤ thanks ma'am, ਅੱਜ ਬਹੁਤ ਚੰਗੇ ਢੰਗ ਨਾਲ ਤੁਸੀਂ ਸਟੂਡੈਂਟਸ ਨੂੰ ਇਹ ਗੱਲਾਂ ਸਮਝਾਈਆਂ ਨੇ ਤਾਂ ਕਿ ਉਹ ਸਹੀ ਡਿਸੀਜਨ ਲੈਣ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦੇ ਲਈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.